ਮੇਰਾ ਨਾਮ ਮਨੀਸ਼ ਹੈ ਤੇ ਮੇਰੀ ਉਮਰ ਇੱਕੀ ਸਾਲ ਹੈ। ਮੇਰੇ ਘਰ ਵਿੱਚ ਮੇਰੇ ਮਾਂ-ਪਿਓ ਤੇ ਮੇਰੀ ਇੱਕ ਛੋਟੀ ਭੈਣ ਨੇ। ਇੱਕ ਦਿਨ ਅਸੀਂ ਬੈਠੇ ਰੋਟੀ ਖਾ ਰਹੇ ਸੀ ਕਿ ਅਚਾਨਕ ਹੀ ਫੋਨ ਆਇਆ। ਜਦੋਂ ਮਾਂ ਨੇ ਫੋਨ ਚੁੱਕਿਆ ਤਾਂ ਉਹ ਉੱਚੀ-ਉੱਚੀ ਰੋਣ ਲੱਗੀ। ਅਸੀਂ ਰੋਟੀ ਛੱਡ ਕੇ ਮਾਂ ਦੇ ਕੋਲ ਗਏ ਕਿ ਆਖਿਰ ਕੀ ਗੱਲ ਹੋ ਗਈ। ਮਾਂ ਨੇ ਫੋਨ ਕੱਟਿਆ। ਅਸੀਂ ਮਾਂ ਨੂੰ ਪੁੱਛਣ ਲੱਗੇ ਤਾਂ ਉਸਨੇ ਕਿਹਾ ਕਿ ਤੇਰੇ ਚਾਚੇ ਦੀ ਮੌਤ ਹੋ ਗਈ। ਸਾਡੀ ਤਾਂ ਜਿੱਦਾਂ ਦੁਨੀਆ ਹੀ ਉੱਜੜ ਗਈ ਹੋਵੇ। ਮੇਰਾ ਚਾਚਾ ਬਹੁਤ ਵਧੀਆ ਇਨਸਾਨ ਸੀ। ਉਹ ਇੱਕ ਐਕਸੀਡੈਂਟ ਵਿੱਚ ਇਸ ਦੁਨੀਆ ਤੋਂ ਚਲੇ ਗਏ। ਮੇਰੇ ਮਾਂ-ਪਿਓ ਨੇ ਕਿਹਾ ਕਿ ਤੂੰ ਉੱਥੇ ਜਾ, ਤੇਰੀ ਚਾਚੀ ਦਾ ਧਿਆਨ ਰੱਖੀਂ। ਦੂਜੇ ਦਿਨ ਸਵੇਰੇ ਹੀ ਮੈਂ ਚਾਚੀ ਕੋਲ ਪਹੁੰਚ ਗਿਆ ਸੀ। ਮੇਰੀ ਚਾਚੀ ਪੱਚੀਆਂ ਕੁ ਸਾਲਾਂ ਦੀ ਸੀ। ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ, ਪਰ ਚਾਚੇ ਦੇ ਜਾਣ ਤੋਂ ਬਾਅਦ ਉਹ ਅਜੀਬ ਜਿਹੀ ਲੱਗਦੀ ਸੀ। ਉਸ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ ਅਤੇ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੀ ਸੀ। ਮੈਂ ਉਸ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਸੀ। ਚਾਚੀ ਨੂੰ ਬਹੁਤ ਹੌਸਲਾ ਦਿੰਦਾ ਕਿ ਇਹ ਜ਼ਖਮ ਹੌਲੀ-ਹੌਲੀ ਭਰ ਜਾਣਗੇ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣਗੀਆਂ ਤੇ ਜਿਸ ਦਾ ਸਮਾਂ ਜਿੰਨਾ ਲਿਖਿਆ ਹੁੰਦਾ ਹੈ, ਉਸ ਨੂੰ ਓਨਾ ਹੀ ਸਮਾਂ ਮਿਲਦਾ ਹੈ। ਚਾਚੀ ਨੂੰ ਹੌਸਲਾ ਦਿੰਦਾ ਕਿ ਤੁਹਾਨੂੰ ਕਦੇ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦੇਵਾਂਗਾ। ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਚਲੇ ਗਏ ਸੀ। ਹੁਣ ਮੈਂ ਵੀ ਵਾਪਸ ਜਾਣਾ ਚਾਹੁੰਦਾ ਸੀ, ਪਰ ਮੇਰੀ ਚਾਚੀ ਨੇ ਮੈਨੂੰ ਕਿਹਾ ਕਿ ਮਨੀਸ਼, ਜੇ ਤੂੰ ਚਲਿਆ ਗਿਆ ਤਾਂ ਮੈਂ ਬਿਲਕੁਲ ਇਕੱਲੀ ਰਹਿ ਜਾਵਾਂਗੀ। ਮੇਰਾ ਧਿਆਨ ਕੌਣ ਰੱਖੂਗਾ ਤੇ ਨਾ ਹੀ ਮੇਰਾ ਇੱਥੇ ਦਿਲ ਲੱਗਣਾ, ਕਿਉਂਕਿ ਮੇਰਾ ਤਾਂ ਕੋਈ ਬੱਚਾ ਵੀ ਨਹੀਂ, ਮੈਂ ਇਕੱਲੇ ਕਿੱਦਾਂ ਰਹੂੰਗੀ। ਮੈਂ ਆਪਣੇ ਮਾਂ-ਪਿਓ ਨੂੰ ਫੋਨ ਕਰਕੇ ਦੱਸਿਆ ਤੇ ਕਿਹਾ ਕਿ ਚਾਚੀ ਆਉਣ ਨਹੀਂ ਦੇ ਰਹੀ। ਮੇਰੇ ਮਾਂ-ਪਿਓ ਨੇ ਕਿਹਾ ਕਿ ਠੀਕ ਹੈ, ਤੂੰ ਦੋ ਤਿੰਨ ਦਿਨ ਮਹੀਨੇ ਉੱਥੇ ਰੁਕ ਜਾ। ਫਿਰ ਮੈਂ ਚਾਚੀ ਨੂੰ ਕਿਹਾ ਕਿ ਠੀਕ ਹੈ ਚਾਚੀ, ਮੈਂ ਰੁਕ ਜਾਂਦਾ ਹਾਂ। ਇੱਕ ਦਿਨ ਦੁਪਹਿਰ ਦਾ ਸਮਾਂ ਸੀ। ਚਾਚੀ ਦੇ ਕਮਰੇ ਵਿੱਚ ਮੈਂ ਗਿਆ ਤਾਂ ਉਹ ਕੁਝ ਕਰ ਰਹੀ ਸੀ, ਪਰ ਉਹ ਜਿੱਦਾਂ ਹੀ ਉਸਨੇ ਮੈਨੂੰ ਵੇਖਿਆ, ਉਹ ਸ਼ਰਮ ਦੇ ਨਾਲ ਪਾਣੀ-ਪਾਣੀ ਹੋ ਗਈ ਤੇ ਉਸ ਦੀ ਮੁਸਕਾਨ ਬੜੀ ਸੋਹਣੀ ਸੀ। ਉਸਨੇ ਮੈਨੂੰ ਕਿਹਾ ਕਿ ਤੂੰ ਦਰਵਾਜ਼ਾ ਤਾਂ ਖੜਕਾ ਕੇ ਆਉਣਾ ਸੀ। ਮੈਂ ਸਮਝ ਗਿਆ ਸੀ, ਪਰ ਮੈਂ ਕੁਝ ਨਾ ਕਿਹਾ। ਤੇ ਫਿਰ ਇੱਕ ਦਿਨ ਇੱਦਾਂ ਹੀ ਮੇਰੀ ਚਾਚੀ ਮੈਨੂੰ ਕਹਿਣ ਲੱਗੀ ਕਿ ਮਨੀਸ਼, ਮੈਂ ਤੈਨੂੰ ਕੁਝ ਕਹਿਣਾ ਚਾਹੁੰਦੀ ਹਾਂ, ਪਰ ਮੈਂ ਨਹੀਂ ਕਹਿ ਪਾਉਂਦੀ। ਤੂੰ ਮੇਰਾ ਕੰਮ ਕਰ ਦੇਂਗਾ? ਮੈਂ ਚਾਚੀ ਨੂੰ ਕਿਹਾ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਮੈਂ ਤੁਹਾਡੇ ਲਈ ਇੱਥੇ ਆਇਆ ਹਾਂ। ਤੁਸੀਂ ਜੋ ਕਹੋਗੇ ਮੈਂ ਉਹੀ ਕਰਾਂਗਾ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਤਾਂ ਉਹਨਾਂ ਦੇ ਚਿਹਰੇ 'ਤੇ ਮੁਸਕਾਨ ਆ ਗਈ ਸੀ।
ਉਹਨਾਂ ਨੇ ਆਪਣੀ ਅਲਮਾਰੀ ਵੱਲ ਹੱਥ ਕਰਦੇ ਕਿਹਾ ਕਿ ਮੇਰੀ ਅਲਮਾਰੀ ਦਾ ਜਿੰਦਾ ਤੋੜ ਦੇ, ਕਿਉਂਕਿ ਇਸ ਦੀ ਚਾਬੀ ਰੱਖ ਕੇ ਮੈਂ ਭੁੱਲ ਗਈ ਹਾਂ ਤੇ ਬੜੇ ਦਿਨਾਂ ਤੋਂ ਮੈਂ ਇਸ ਨੂੰ ਖੋਲ੍ਹਣਾ ਚਾਹੁੰਦੀ ਹਾਂ। ਪਹਿਲਾਂ ਤਾਂ ਮੈਨੂੰ ਚਾਚੀ 'ਤੇ ਸ਼ੱਕ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਹੀਂ ਤੋੜ ਸਕਦਾ, ਪਰ ਮੇਰੀ ਚਾਚੀ ਨੇ ਮੈਨੂੰ ਕਿਹਾ ਕਿ ਜੇ ਤੇਰੇ ਸਰੀਰ ਵਿੱਚ ਤਾਕਤ ਹੈ ਤਾਂ ਤੂੰ ਇਸ ਨੂੰ ਤੋੜ ਕੇ ਵਿਖਾ। ਮੈਂ ਉਹ ਜਿੰਦਾ ਤੋੜਨ ਲੱਗ ਗਿਆ ਸੀ ਅਤੇ ਬਹੁਤ ਕੋਸ਼ਿਸ਼ ਤੋਂ ਬਾਅਦ ਮੈਂ ਅਲਮਾਰੀ ਦਾ ਜਿੰਦਾ ਤੋੜ ਦਿੱਤਾ ਅਤੇ ਅਲਮਾਰੀ ਖੁੱਲ੍ਹ ਗਈ ਸੀ। ਚਾਚੀ ਨੂੰ ਬਹੁਤ ਵਧੀਆ ਲੱਗ ਰਿਹਾ ਸੀ, ਕਿਉਂਕਿ ਉਸ ਅਲਮਾਰੀ ਵਿੱਚ ਉਸ ਦਾ ਸਮਾਨ ਸੀ ਅਤੇ ਫਿਰ ਉਹ ਬਹੁਤ ਦਿਨਾਂ ਤੋਂ ਬੰਦ ਵੀ ਪਈ ਸੀ, ਕੋਈ ਉਸ ਨੂੰ ਖੋਲ੍ਹ ਨਹੀਂ ਪਾ ਰਿਹਾ ਸੀ। ਇਸ ਲਈ ਉਸ ਨੇ ਮੈਨੂੰ ਕਿਹਾ ਕਿ ਮੈਂ ਆਪਣੇ ਹਥੌੜੇ ਨਾਲ ਅੱਧੇ ਘੰਟੇ ਤੱਕ ਉਸ ਦੀ ਅਲਮਾਰੀ ਖੋਲ੍ਹ ਦਿੱਤੀ। ਹੁਣ ਉਹ ਬਹੁਤ ਖੁਸ਼ ਹੋ ਗਈ ਸੀ ਅਤੇ ਹੱਸ ਰਹੀ ਸੀ। ਇਸ ਤੋਂ ਬਾਅਦ ਉਹ ਅਚਾਨਕ ਹੀ ਰੋਣ ਲੱਗੀ। ਜਦੋਂ ਮੈਂ ਪੁੱਛਿਆ ਕਿ ਕੀ ਹੋਇਆ ਤਾਂ ਉਹ ਕਹਿਣ ਲੱਗੀ, ਕੁਝ ਨਹੀਂ, ਬਸ ਤੇਰੇ ਚਾਚੇ ਦੀ ਯਾਦ ਆ ਗਈ। ਮੈਂ ਉਹਨਾਂ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਤੁਸੀਂ ਸਭ ਕੁਝ ਭੁੱਲ ਕੇ ਅੱਗੇ ਵਧੋ, ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰੋ। ਉਹ ਚੁੱਪ ਹੋ ਗਈ ਸੀ ਅਤੇ ਉਹ ਮੇਰੇ ਨਾਲ ਬਹੁਤ ਖੁਸ਼ ਸੀ। ਮੈਂ ਆਪਣੀ ਚਾਚੀ ਦੀ ਹਰ ਗੱਲ ਮੰਨਦਾ ਸੀ ਤੇ ਉਹਨਾਂ ਦੀ ਹਰ ਲੋੜ ਪੂਰੀ ਕਰਦਾ, ਉਸ ਦੇ ਕੰਮ ਵਿੱਚ ਉਸ ਦੀ ਮਦਦ ਕਰਦਾ। ਇੱਕ ਦਿਨ ਅਸੀਂ ਦੋਨੋਂ ਇਕੱਠੇ ਕੰਮ ਕਰ ਰਹੇ ਸੀ ਤਾਂ ਮੇਰੀ ਚਾਚੀ ਬਹੁਤ ਛੇਤੀ ਥੱਕ ਜਾਂਦੀ ਸੀ, ਪਰ ਮੈਂ ਇੱਕ ਘੰਟਾ ਕੰਮ ਕਰਦਾ ਰਿਹਾ, ਪਰ ਮੇਰੀ ਚਾਚੀ ਦਸ ਮਿੰਟਾਂ ਵਿੱਚ ਹੀ ਥੱਕ ਕੇ ਬੈਠ ਗਈ ਸੀ। ਇਸ ਤਰ੍ਹਾਂ ਇੱਕ ਦਿਨ ਰਾਤ ਦਾ ਸਮਾਂ ਸੀ, ਚਾਚੀ ਤੇ ਮੈਂ ਬੈਠੇ ਟੀ ਵੀ ਵੇਖ ਰਹੇ ਸੀ ਕਿ ਅਚਾਨਕ ਹੀ ਘਰ ਦੀ ਬੱਤੀ ਚਲੀ ਗਈ। ਕਮਰੇ ਦੇ ਵਿੱਚ ਬਹੁਤ ਹਨੇਰਾ ਹੋ ਗਿਆ। ਮੇਰੀ ਚਾਚੀ ਬਿਲਕੁਲ ਮੇਰੇ ਕੋਲ ਆ ਗਈ ਤੇ ਕਹਿਣ ਲੱਗੀ ਕਿ ਮੈਨੂੰ ਤਾਂ ਹਨੇਰੇ ਤੋਂ ਡਰ ਲੱਗਦਾ ਹੈ ਅਤੇ ਉਹ ਇਹ ਕਹਿ ਕੇ ਮੇਰੇ ਗਲ ਲੱਗ ਗਈ ਸੀ। ਮੈਨੂੰ ਬਹੁਤ ਅਜੀਬ ਫੀਲ ਹੋ ਰਿਹਾ ਸੀ, ਪਰ ਚਾਚੀ ਸੀ ਮੇਰੇ ਗਲੇ ਨਾਲ ਲੱਗੀ ਬੈਠੀ ਸੀ। ਉਸ ਦਿਨ ਲਾਈਟ ਵਿੱਚ ਕੁਝ ਖਰਾਬੀ ਸੀ, ਲਾਈਟ ਆਈ ਹੀ ਨਹੀਂ ਤੇ ਚਾਚੀ ਨੇ ਮੋਮਬੱਤੀ ਜਗਾਈ ਤੇ ਅਸੀਂ ਰੋਟੀ ਖਾਧੀ। ਜਿੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਸੌਣ ਲਈ ਜਾਣ ਲੱਗਾ ਤਾਂ ਚਾਚੀ ਨੇ ਕਿਹਾ ਕਿ ਮਨੀਸ਼, ਤੂੰ ਇੱਦਾਂ ਕਰ, ਮੇਰੇ ਕਮਰੇ ਵਿੱਚ ਹੀ ਸੌਂ ਜਾ, ਕਿਉਂਕਿ ਮੈਨੂੰ ਹਨੇਰੇ ਵਿੱਚ ਬਹੁਤ ਡਰ ਲੱਗਦਾ ਹੈ। ਉਹਨਾਂ ਦੇ ਕਹੇ ਅਨੁਸਾਰ ਮੈਂ ਉਹਨਾਂ ਦੇ ਕਮਰੇ ਦੇ ਵਿੱਚ ਲੰਮਾ ਪੈ ਗਿਆ ਸੀ। ਅਸੀਂ ਬਹੁਤ ਦੇਰ ਤੱਕ ਗੱਲਾਂ ਕਰਦੇ ਰਹੇ, ਇੱਕ ਦੂਜੇ ਨੂੰ ਆਪਣੀਆਂ ਆਪਣੀਆਂ ਗੱਲਾਂ ਸੁਣਾਉਂਦੇ ਰਹੇ। ਇੱਦਾਂ ਲੱਗ ਰਿਹਾ ਸੀ ਜਿੱਦਾਂ ਅਸੀਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ ਹੋਈਏ, ਪਰ ਅਸੀਂ ਇੱਕ ਦੂਜੇ ਨੂੰ ਕਹਿ ਨਹੀਂ ਪਾ ਰਹੇ ਸੀ। ਬੜਾ ਅਜੀਬ ਮਹਿਸੂਸ ਹੋ ਰਿਹਾ ਸੀ। ਫਿਰ ਮੈਂ ਸੋਚਿਆ ਕਿ ਚਾਚੀ ਨੂੰ ਪੁੱਛ ਹੀ ਲੈਂਦਾ ਹਾਂ, ਬੱਤੀ ਦੇ ਹਨੇਰੇ ਵਿੱਚ ਕਿਹੜਾ ਕੁਝ ਦਿਸ ਰਿਹਾ ਹੈ। ਮੈਂ ਆਪਣੇ ਦਿਲ ਦੀ ਗੱਲ ਉਹਨਾਂ ਦੇ ਨਾਲ ਇਸ ਸਮੇਂ ਕਰ ਹੀ ਲੈਂਦਾ ਹਾਂ।
ਤੇ ਉਹਨਾਂ ਨੂੰ ਕਹਿ ਹੀ ਦਿੰਦਾ ਹਾਂ ਕਿ ਮੈਂ ਤੁਹਾਨੂੰ ਪਸੰਦ ਕਰਦਾ ਹਾਂ। ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਤੁਹਾਨੂੰ ਇੱਕ ਗੱਲ ਕਵਾਂ, ਤਾਂ ਉਸਨੇ ਕਿਹਾ ਕਿ ਹਾਂ ਦੱਸ ਮਨੀਸ਼, ਕੀ ਕਹਿਣਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਪਸੰਦ ਕਰਦਾ ਹਾਂ, ਤਾਂ ਉਹ ਹੱਸਣ ਲੱਗੀ ਅਤੇ ਕਹਿਣ ਲੱਗੀ ਕਿ ਤੂੰ ਕੀ ਕਹਿ ਰਿਹਾ ਹੈ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸੱਚ ਕਹਿ ਰਿਹਾ ਹਾਂ। ਮੈਂ ਉਹਨਾਂ ਦਾ ਹੱਥ ਫੜ ਲਿਆ ਸੀ ਤੇ ਕਿਹਾ ਕਿ ਇਹ ਗੱਲ ਸੱਚੀ ਹੈ, ਮੈਂ ਤੁਹਾਨੂੰ ਪਸੰਦ ਕਰਦਾ ਹਾਂ ਅਤੇ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ ਤੇ ਮੈਨੂੰ ਤੁਹਾਡੀ ਬਹੁਤ ਚਿੰਤਾ ਰਹਿੰਦੀ ਹੈ। ਜਦੋਂ ਮੈਂ ਉਸ ਨੂੰ ਕਿਹਾ ਤਾਂ ਚਾਚੀ ਦਾ ਸਾਹ ਇੱਕਦਮ ਤੇਜ਼ ਹੋ ਗਿਆ ਸੀ। ਉਸ ਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ। ਮੇਰੀ ਚਾਚੀ ਕਹਿਣ ਲੱਗੀ ਕਿ ਮਨੀਸ਼, ਪਸੰਦ ਤਾਂ ਮੈਂ ਵੀ ਤੈਨੂੰ ਬਹੁਤ ਕਰਦੀ ਹਾਂ, ਪਰ ਮੈਂ ਤੈਨੂੰ ਇਸ ਲਈ ਨਹੀਂ ਕਹਿ ਰਹੀ ਸੀ ਕਿ ਤੂੰ ਮੈਨੂੰ ਛੱਡ ਕੇ ਚਲੇ ਜਾਣਾ ਹੈ। ਇਹ ਕਹਿ ਕੇ ਉਹ ਫੇਰ ਰੋਣ ਲੱਗੀ ਸੀ। ਮੈਂ ਆਪਣੀ ਚਾਚੀ ਨੂੰ ਕਿਹਾ ਕਿ ਤੁਸੀਂ ਇਹ ਕਿਉਂ ਸੋਚ ਰਹੇ ਹੋ, ਮੈਂ ਤੁਹਾਨੂੰ ਕਦੀ ਵੀ ਛੱਡ ਕੇ ਨਹੀਂ ਜਾਵਾਂਗਾ। ਮੈਂ ਉਹਨਾਂ ਨੂੰ ਵਾਅਦਾ ਕਰ ਦਿੱਤਾ ਸੀ। ਅਸੀਂ ਦੋਨੋਂ ਇੱਕ ਦੂਜੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦੇ, ਫਿਰ ਉਸ ਰਾਤ ਦੇ ਹਨੇਰੇ ਦੇ ਵਿੱਚ ਅਸੀਂ ਦੋਨੋਂ ਇੱਕ ਹੋ ਗਏ। ਜਦ ਤੱਕ ਅੱਖ ਖੁੱਲ੍ਹੀ ਤਾਂ ਸਵੇਰ ਹੋ ਗਈ ਸੀ ਅਤੇ ਲਾਈਟ ਵੀ ਆ ਗਈ ਸੀ ਅਤੇ ਮੇਰੇ ਘਰੋਂ ਫੋਨ ਆ ਗਿਆ ਸੀ ਕਿ ਹੁਣ ਬਹੁਤ ਦਿਨ ਹੋ ਗਏ, ਤੂੰ ਵਾਪਸ ਆ ਜਾ। ਪਰ ਮੈਂ ਵਾਪਸ ਨਹੀਂ ਗਿਆ ਸੀ। ਸ਼ਾਇਦ ਹੁਣ ਮੈਂ ਘਰ ਨਹੀਂ ਜਾਣਾ ਚਾਹੁੰਦਾ ਸੀ, ਕਿਉਂਕਿ ਮੈਂ ਹੁਣ ਚਾਚੀ ਦੇ ਕੋਲ ਹੀ ਰਹਿਣਾ ਚਾਹੁੰਦਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਚਾਚੀ ਨੂੰ ਪਸੰਦ ਕਰਦਾ ਹਾਂ ਅਤੇ ਪਿਆਰ ਵੀ ਕਰਦਾ ਹਾਂ, ਇਸ ਲਈ ਮੈਂ ਉਹਨਾਂ ਦੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ ਹਾਂ। ਪਰ ਕੀ ਇੱਦਾਂ ਹੋ ਸਕਦਾ ਹੈ? ਮੈਂ ਇਹੀ ਗੱਲਾਂ ਆਪਣੇ ਦਿਮਾਗ ਵਿੱਚ ਸੋਚ ਰਿਹਾ ਸੀ। ਮੈਂ ਚਾਚੀ ਨੂੰ ਪੁੱਛਿਆ ਅਤੇ ਦੱਸਿਆ ਕਿ ਚਾਚੀ, ਫੋਨ ਆਇਆ ਸੀ, ਸ਼ਾਇਦ ਮੈਨੂੰ ਜਾਣਾ ਪੈਣਾ। ਪਰ ਉਹ ਮੇਰੇ ਗਲੇ ਲੱਗ ਲੱਗ ਗਈ ਤੇ ਉੱਚੀ ਉੱਚੀ ਰੋਣ ਲੱਗ ਪਈ ਤੇ ਕਹਿਣ ਲੱਗੀ, ਇਸ ਲਈ ਮੈਂ ਤੈਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸ ਰਹੀ ਸੀ। ਮੈਨੂੰ ਪਤਾ ਸੀ ਤੂੰ ਮੈਨੂੰ ਛੱਡ ਕੇ ਚਲਾ ਜਾਏਗਾ, ਪਰ ਮੈਂ ਤੈਨੂੰ ਪਿਆਰ ਕਰਦੀ ਹਾਂ। ਮੈਂ ਤੈਨੂੰ ਕਿਹਾ ਸੀ ਕਿ ਤੂੰ ਇੱਕ ਦਿਨ ਚਲੇ ਜਾਣਾ ਹੈ। ਮੇਰੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ ਸੀ। ਮੈਂ ਆਪਣੀ ਚਾਚੀ ਨਾਲ ਵਾਅਦਾ ਕੀਤਾ ਸੀ ਕਿ ਮੈਂ ਕਦੇ ਵੀ ਉਸ ਨੂੰ ਛੱਡ ਕੇ ਨਹੀਂ ਜਾਵਾਂਗਾ, ਪਰ ਹੁਣ ਮੈਂ ਕੀ ਕਰ ਸਕਦਾ ਸੀ? ਮੈਂ ਉੱਥੇ ਹੀ ਰੁਕ ਗਿਆ ਸੀ ਕਿ ਜੋ ਹੋਵੇਗਾ ਦੇਖੀ ਜਾਵੇਗੀ। ਜਿੱਦਾਂ ਹੀ ਮੈਂ ਚਾਚੀ ਨੂੰ ਕਿਹਾ ਤਾਂ ਉਹ ਖੁਸ਼ ਹੋ ਗਈ ਸੀ। ਇੱਦਾਂ ਹੀ ਦੋ ਦਿਨ ਬੀਤ ਗਏ ਤੇ ਮੇਰਾ ਪਿਓ ਮੈਨੂੰ ਲੈਣ ਲਈ ਆਇਆ, ਪਰ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਇੱਥੋਂ ਨਹੀਂ ਜਾ ਸਕਦਾ, ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਇਸ ਲਈ ਮੈਂ ਨਹੀਂ ਆਉਣਾ ਚਾਹੁੰਦਾ। ਇੱਕ ਦਿਨ ਮੈਂ ਚਾਚੀ ਦੇ ਕਮਰੇ ਦੇ ਵਿੱਚ ਉਹਨਾਂ ਦੀ ਅਲਮਾਰੀ ਦਾ ਜਿੰਦਾ ਖੋਲ੍ਹ ਰਿਹਾ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮਨੀਸ਼, ਮੇਰੀ ਅਲਮਾਰੀ ਫੇਰ ਬੰਦ ਹੋ ਗਈ, ਤੂੰ ਇਸ ਨੂੰ ਖੋਲ੍ਹ ਦੇ। ਮੈਂ ਹਥੌੜਾ ਕੱਢਿਆ ਅਤੇ ਅਲਮਾਰੀ 'ਤੇ ਜਿੰਦਾ ਤੋੜਨਾ ਸ਼ੁਰੂ ਕਰ ਦਿੱਤਾ। ਇੰਨੇ ਵਿੱਚ ਹੀ ਮੇਰਾ ਪਿਓ ਉੱਥੇ ਆਇਆ ਅਤੇ ਉਸਨੇ ਮੈਨੂੰ ਇਹ ਸਭ ਕੁਛ ਕਰਦੇ ਵੇਖ ਲਿਆ ਸੀ ਅਤੇ ਕਹਿਣ ਲੱਗਾ ਕਿ ਤੂੰ ਰੋਜ਼-ਰੋਜ਼ ਅਲਮਾਰੀ ਦਾ ਜਿੰਦਾ ਤੋੜੇਂਗਾ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਕਿੱਦਾਂ ਪਤਾ? ਉਹਨਾਂ ਨੇ ਕਿਹਾ ਕਿ ਮੈਨੂੰ ਸਭ ਪਤਾ ਹੈ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਚੱਲ। ਮੈਂ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਹਾਨੂੰ ਸਭ ਪਤਾ ਹੈ ਤਾਂ ਤੁਸੀਂ ਆਪਣੇ ਜੀਵਨ ਸਾਥੀ ਨੂੰ ਛੱਡ ਕੇ ਕਿੱਦਾਂ ਜਾ ਸਕਦੇ ਹੋ? ਮੈਂ ਉਹਨਾਂ ਦੇ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ ਅਤੇ ਜੀਵਨ ਸਾਥੀ ਬਣਾਉਣਾ ਚਾਹੁੰਦਾ ਹਾਂ। ਮੇਰੇ ਪਿਓ ਤੇ ਮੇਰੇ ਮੂੰਹ ਦੇ ਉੱਤੇ ਜ਼ੋਰਦਾਰ ਥੱਪੜ ਮਾਰਿਆ। ਸ਼ਾਇਦ ਉਹ ਥੱਪੜ ਜਿਹਦਾ ਅਸਰ ਮੈਨੂੰ ਹੋਇਆ ਹੀ ਨਹੀਂ, ਕਿਉਂਕਿ ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ। ਮੇਰਾ ਪਿਓ ਮੈਨੂੰ ਹੱਥ ਫੜ ਕੇ ਲੈ ਜਾ ਰਿਹਾ ਸੀ, ਪਰ ਮੈਂ ਜਾਣਾ ਨਹੀਂ ਚਾਹੁੰਦਾ ਸੀ ਤੇ ਆਪਣਾ ਹੱਥ ਛੁਡਾ ਲਿਆ, ਕਿਉਂਕਿ ਮੈਂ ਹੁਣ ਜਵਾਨ ਹੋ ਗਿਆ ਸੀ। ਤਾਂ ਮੇਰਾ ਪਿਓ ਗੁੱਸੇ ਵਿੱਚ ਘਰ ਵਾਪਸ ਚਲਾ ਗਿਆ। ਇੱਕ ਹਫ਼ਤੇ ਦੇ ਬਾਅਦ ਘਰੋਂ ਫੋਨ ਆਇਆ ਕਿ ਤੂੰ ਜਿੱਦਾਂ ਕਹੇਂਗਾ ਅਸੀਂ ਉੱਦਾਂ ਹੀ ਕਰਾਂਗੇ। ਤੇ ਫਿਰ ਇੱਕ ਮਹੀਨੇ ਦੇ ਬਾਅਦ ਸਾਡਾ ਦੋਨਾਂ ਦਾ ਵਿਆਹ ਹੋ ਗਿਆ ਸੀ। ਅਸੀਂ ਬੜੀ ਧੂਮ-ਧਾਮ ਨਾਲ ਆਪਣਾ ਵਿਆਹ ਕੀਤਾ ਅਤੇ ਮੇਰੀ ਚਾਚੀ ਹੁਣ ਬਹੁਤ ਜ਼ਿਆਦਾ ਖੁਸ਼ ਸੀ। ਉਸ ਦੀ ਜ਼ਿੰਦਗੀ ਨੂੰ ਇੱਕ ਨਵਾਂ ਰਾਹ ਮਿਲ ਗਿਆ ਸੀ ਤੇ ਉਸ ਨੂੰ ਨਵੀਂ ਜ਼ਿੰਦਗੀ ਮਿਲ ਗਈ ਸੀ। ਮੈਂ ਉਸ ਦੀ ਜ਼ਿੰਦਗੀ ਨੂੰ ਇੱਕ ਨਵਾਂ ਰੂਪ ਦੇ ਦਿੱਤਾ ਸੀ ਅਤੇ ਉਹ ਵਿਧਵਾ ਦੀ ਜ਼ਿੰਦਗੀ ਨੂੰ ਮੈਂ ਫੇਰ ਤੋਂ ਰੰਗੀਨ ਬਣਾ ਦਿੱਤਾ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਹਾਨੂੰ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।